ਜਿਵੇਂ ਬੰਦੇ ਨੇ ਇਹ ਹੁਣ America ਜਾਣਾ, ਉਧਰ ਬੰਦੇ ਨੇ ਤੁਹਾਨੂੰ ਕਹਿਤਾ ਵੀ ਤਿਆਰ ਕਰ ਦਿਓ, ਉਹਦੀ ਪਰ ਤਸੱਲੀ ਅਗਲੇ ਨੂੰ ਕਿਵੇਂ ਹੁੰਦੀ ਆ?
ਹਾਂਜੀ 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 ਹਾਂਜੀ।
ਵੱਡੀ ਗੱਲ ਉਹਦੀ ਆ ਵੀ ਇੰਜਣ ਸਾਡਾ ਓਕੇ ਆ, ਕਿਉਂਕਿ ਇਹ ਮੈਨੂੰ ਲੱਗਦਾ ਚਾਲੀ ਤੋਂ ਪੰਤਾਲੀ ਦਿਨਾਂ 'ਚ ਤਾਂ ਉਹਦੇ ਤੱਕ ਪਹੁੰਚੂ ਬਾਈ ਤੱਕ, ਹਨਾ?
ਹਾਂ, ਇਹ ਵੀਰੇ ਤਸੱਲੀ ਤਾਂ ਐ ਆ, ਮੰਨ ਲਓ ਨਾ, ਜਦੋਂ ਟਰੈਕਟਰ ਲਿਆਂਦਾ ਉਸ ਉਸ ਟਾਈਮ ਤੇ ਉਹ ਬੰਦੇ ਨੂੰ ਫੋਟੋਆਂ ਗਈਆਂ ਗਈਆਂ, ਠੀਕ ਆ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਜਦੋਂ ਆਪਾਂ ਇਹਦੀ ਰਿਪੇਅਰ ਸਟਾਰਟ ਕਰੀ ਆ, ਉਦੋਂ ਵੀ ਫੋਟੋਆਂ ਗਈਆਂ।
ਠੀਕ ਹੈ।
ਉਦੋਂ ਬਾਅਦ ਵਾਹ ਕੇ ਚੈੱਕ ਕਰਿਆ ਗਾ, ਉਦੋਂ ਵੀ ਫੋਟੋ, ਫਿਰ ਉਹਨਾਂ ਦੇ ਬੰਦੇ ਬੁਲਾਏ, ਫਿਰ ਉਹ ਚੈੱਕ ਕਰਕੇ ਫਿਰ ਗਏ ਆ।
ਸੀ ਐਲ ਮਗਲੈਲ ਇੱਧਰ ਬਾਈ ਬਿੱਲਾ ਪਹੁੰਚ ਗਿਆ।
ਸਾਰਾ ਨਵਾਂ ਗਾ ਇਹਦੇ ਵਿੱਚ, ਕੋਈ ਚੀਜ਼ ਨਹੀਂ ਆਏ ਨਹੀਂ ਹੋਊਗੀ ਵੀ ਵਿੱਚ ਅੰਦਰਲੇ ਪਾਸੇ ਵਿੱਚ ਕਾਲਸ ਹੋਊਗੀ।
ਠੀਕ ਹੈ, ਆਹ ਆਹ ਗੇਜ ਖਿੱਚ ਕੇ ਜਮਾਂ ਤਸੱਲੀ ਐ ਕਰਾਉਂਦੇ ਆ ਵੀ ਇੰਜਣ ਦਾ ਕੰਮ ਦੇ ਨਾਲ ਨਾਲ ਤੇਲ ਤੋਂ ਲਾ ਕੇ ਸਾਰਾ ਕੁਝ, ਰੇਡੀਏਟਰ ਵਗੈਰਾ ਨਵੇਂ ਆ।
ਆਹ ਗੇਅਰ ਗੂਰ ਦਾ ਚੈੱਕ ਕਰ ਲਓ, ਸਾਰਾ ਨਵਾਂ ਹੋਊਗਾ ਇਹਦੇ ਵਿੱਚ।
ਠੀਕ ਹੈ, ਆਹ ਚੱਕੋ, ਕਾਲਸ ਜਮੀ ਨਹੀਂ ਆਉਂਦੀ।
ਆ ਭੋਰਾ ਵੀ ਕਾਲਸ ਨਹੀਂ ਹੋਊਗੀ ਵਿੱਚ।
ਦੇਖੋ ਇੱਧਰ ਗੇਅਰ ਵਾਲਾ ਹੋ ਗਿਆ, ਇੰਜਣ ਵਾਲਾ ਤੇਲ ਹੋ ਗਿਆ, ਹੋਇਆ ਵਾ।
ਹਾਂ ਹਾਂ
ਦੇਖੋ ਮਿੱਤਰੋ ਕਿੰਨੀ ਘੈਂਟ ਗੱਲਬਾਤ ਬਣਾਤੀ ਰਾਜੂ ਵਰਗਿਆਂ ਨੇ।
ਸੈਲਫ ਇਹਦੇ, ਬੈਟਰੀ ਸਾਰਾ ਨਵਾਂ ਸਮਾਨ
ਸੈਲਫ ਗੇਅਰ ਵਾਲੀ।
ਠੀਕ ਹੈ, ਸੈਲਫ ਵੀ ਨਵੀਂ ਆ, ਤੇ ਜਿਵੇਂ ਕਹਿੰਦੇ ਨਿੱਕੇ ਨਿੱਕੇ ਪੁਰਜੇ ਸੀਗੇ ਤਾਂ ਸਾਰੇ ਨਵੇਂ ਆ, ਹਨਾ।
ਲੱਗਿਆ। ਹੂੰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਪਿੰਡ ਸੇਲਵਰਾ ਦੇ ਵਿੱਚ, ਤੇ ਵੀਰ ਰਾਜੂ ਵਰਗੇ ਮਸ਼ਹੂਰ ਆ ਇੱਥੇ ਮਿੱਤਰੋ, ਟਰੈਕਟਰ ਤਿਆਰ ਕਰਦੇ ਆ ਫੋਰਡ ਛੱਤੀ ਸੌ ਤੇ ਐਚ ਐਮ ਟੀ ਉਨਾਹਠ ਗਿਆਰਾਂ ਦੇ, ਜਿਵੇਂ ਕਹੀਏ ਮਾਹਰ ਆ ਪੂਰੇ। ਤੇ ਅੱਜ ਜਿਹੜਾ ਕੰਟੇਨਰ ਇੱਧਰਲੀ ਸਾਈਡ ਤੁਸੀਂ ਦੇਖੀ ਜਾਂਦੇ ਹੋ, ਇਹਨੇ America ਜਾਣਾ, ਤੇ ਕੱਲਾ ਫੋਰਡ ਨਹੀਂ, ਨਾਲ ਇੱਧਰ ਜਿੰਨੇ ਸੰਦ ਸਲੇੜੇ 'ਚ ਪਏ ਆ ਸਾਰੀ ਲੈ ਕੇ ਜਾਣੇ ਆ, ਤੇ ਸਾਰੀ ਜਾਣਕਾਰੀ ਬਾਈ ਰਾਜੂ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰ ਰਾਜੂ, ਸਵਾਗਤ ਆ ਪੇਜ ਤੇ।
ਸਤਿ ਸ਼੍ਰੀ ਅਕਾਲ ਬਾਈ। ਹਾਂਜੀ,
ਤੇ ਸਭ ਤੋਂ ਪਹਿਲਾਂ ਤਾਂ ਜਿਵੇਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇਹੀ ਪੁੱਛੂੰ, ਐਕਸਪੀਰੀਅੰਸ ਦਾ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਟਰੈਕਟਰ ਤਿਆਰ ਕਰਦਿਆਂ ਨੂੰ?
ਆਪਾਂ ਨੂੰ ਆਪਾਂ ਨੂੰ ਵੀਰੇ ਦਸ ਤੋਂ ਬਾਰਾਂ ਸਾਲ ਹੋ ਗਏ।
ਠੀਕ ਆ, ਬਾਰਾਂ ਸਾਲ ਹੋ ਗਏ ਇਸੇ ਲਾਈਨ ਦੇ ਵਿੱਚ।
ਹਾਂਜੀ, ਇਸੇ ਲਾਈਨ ਦੇ ਵਿੱਚ ਵੀਰੇ।
ਤੇ ਇਹ ਹੁਣ ਕੰਟੇਨਰ America ਜਾਣਾ ਫਿਰ ਹੈ, America ਜਾਣਾ ਮਿੱਤਰੋ।
ਹਾਂਜੀ ਹਾਂਜੀ
ਤੇ ਇਹ ਬਾਈ ਨੇ ਫੋਰਡ ਤਿਆਰ ਕਰਵਾਇਆ, ਤੇ ਇਹ ਕਿਵੇਂ ਅਗਲੇ ਦਾ ਜੱਦੀ ਟਰੈਕਟਰ ਸੀ, ਪਹਿਲਾਂ ਤਾਂ ਫੋਰਡ ਤੇ ਲੱਗਦੇ ਆਪਾਂ ਸਟਾਰਟ ਕਰਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ ਵੀ ਆਪਾਂ ਨੂੰ ਨੱਬੇ ਤੋਂ ਪਲੱਸ ਮਾਡਲ ਚਾਹੀਦਾ, ਠੀਕ ਆ ਜੀ।
ਠੀਕ ਹੈ,
ਆਪਾਂ ਬਾਨਵੇਂ ਮਾਡਲ ਆ ਇਹ ਤਿਆਰ ਕਰਕੇ ਆਪਾਂ ਆਪ ਹੀ ਸਾਰਾ ਆਪ ਹੀ ਲੈਤਾ, ਆਪ ਹੀ ਸਾਰੀ ਇਹਦੀ ਜੌਬ ਕਰੀ ਆ, ਪੇਂਟ ਦੀ ਸਾਰੀ, ਇੰਜਨ ਦੀ ਸਾਰਾ ਕੁਝ ਚੈੱਕ ਕਰਕੇ ਕਰਤਾ ਜੀ।
ਠੀਕ ਹੈ, ਵੀ ਜਮਾ ਤਸੱਲੀ ਕਰਾਈ ਆ।
ਹਾਂਜੀ ਹਾਂ
ਤੇ ਹੁਣ ਜਿਵੇਂ ਆਪਾਂ ਬਾਡਾ ਜਿਹਾ ਲਾ ਲਈਏ, ਇੱਥੋਂ ਘੋੜਾ ਬੰਪਰ ਲੱਗਿਆ ਵਾ ਹੈਵੀ ਪੂਰਾ, ਹਨਾ?
ਹਾਂ ਬਾਈ।
ਉਸ ਤੋਂ ਬਾਅਦ ਦੇ ਵਿੱਚ ਇੰਜਨ ਦਾ ਕਿਵੇਂ ਆ ਵਰਕ ਇਹਦਾ?
ਬਾਈ ਜੀ, ਇਹਦਾ ਪਹਿਲਾਂ ਮੰਨ ਲਓ ਸਟਾਰਟਿੰਗ ਜੋ ਸਾਰਾ ਆਪਾਂ ਹਿੱਸੇ ਦਾ, ਇੰਜਨ ਦਾ, ਲੈਫਟ ਦਾ, ਗੇਅਰ ਦਾ ਸਾਰਾ ਹੀ ਚੈੱਕ ਕਰਕੇ ਦੁਬਾਰਾ ਬੰਨਿਆ ਵੀਰੇ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਜਿੱਥੇ ਮਾੜੀ ਮੋਟੀ ਚੈੱਕ ਕਰਨ ਵੇਲੇ ਆਪਾਂ ਨੂੰ ਕਾਣ ਮੀਣ ਲੱਗਦੀ ਆ, ਉਹ ਹੱਲ ਹੁੰਦਾ ਉਹਦਾ ਪਹਿਲਾਂ।
ਹਾਂ ਹਾਂ ਜੀ, ਹਾਂ ਹਾਂ ਜੀ, ਸਾਰੀ ਮਤਲਬ ਇਹਦੀ ਹੋਈ ਆ ਰਿਪੇਅਰ।
ਠੀਕ ਹੈ।
ਹਾਂਜੀ
ਤੇ ਜਿਵੇਂ ਇੰਜਣ ਦਾ ਹੈਗਾ, ਜਿਵੇਂ ਬੰਦੇ ਨੇ ਇਹ ਹੁਣ America ਜਾਣਾ, ਉਧਰ ਬੰਦੇ ਨੇ ਤੁਹਾਨੂੰ ਕਹਿਤਾ ਵੀ ਤਿਆਰ ਕਰ ਦਿਓ, ਉਹਦੀ ਪਰ ਤਸੱਲੀ ਅਗਲੇ ਨੂੰ ਕਿਵੇਂ ਹੁੰਦੀ ਆ?
ਹਾਂਜੀ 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 ਹਾਂਜੀ।
ਵੱਡੀ ਗੱਲ ਉਹਦੀ ਆ ਵੀ ਇੰਜਣ ਸਾਡਾ ਓਕੇ ਆ, ਕਿਉਂਕਿ ਇਹ ਮੈਨੂੰ ਲੱਗਦਾ ਚਾਲੀ ਤੋਂ ਪੰਤਾਲੀ ਦਿਨਾਂ 'ਚ ਤਾਂ ਉਹਦੇ ਤੱਕ ਪਹੁੰਚੂ ਬਾਈ ਤੱਕ, ਹਨਾ?
ਹਾਂ, ਇਹ ਵੀਰੇ ਤਸੱਲੀ ਤਾਂ ਐ ਆ, ਮੰਨ ਲਓ ਨਾ, ਜਦੋਂ ਟਰੈਕਟਰ ਲਿਆਂਦਾ ਉਸ ਉਸ ਟਾਈਮ ਤੇ ਉਹ ਬੰਦੇ ਨੂੰ ਫੋਟੋਆਂ ਗਈਆਂ ਗਈਆਂ, ਠੀਕ ਆ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਜਦੋਂ ਆਪਾਂ ਇਹਦੀ ਰਿਪੇਅਰ ਸਟਾਰਟ ਕਰੀ ਆ, ਉਦੋਂ ਵੀ ਫੋਟੋਆਂ ਗਈਆਂ।
ਠੀਕ ਹੈ,
ਉਦੋਂ ਬਾਅਦ ਵਾਹ ਕੇ ਚੈੱਕ ਕਰਿਆ ਗਾ, ਉਦੋਂ ਵੀ ਫੋਟੋ, ਫਿਰ ਉਹਨਾਂ ਦੇ ਬੰਦੇ ਬੁਲਾਏ, ਫਿਰ ਉਹ ਚੈੱਕ ਕਰਕੇ ਫਿਰ ਗਏ ਆ ਵੀਰੇ।
ਠੀਕ ਹੈ। ਆਹ ਮਿੱਤਰੋ ਬਾਈ ਰਾਜੂ ਵਰਗਿਆਂ 'ਚ ਵੱਡੀ ਖੂਬੀ ਆ, ਬਕਾਇਦਾ ਨਾਲ ਦੀ ਨਾਲ ਅਪਡੇਟ ਬੰਦੇ ਦੀ ਚੀਜ਼ ਦਾ ਉਹਦੇ ਤੱਕ ਪਹੁੰਚ ਹੀ ਜਾਂਦਾ।
ਹਾਂ ਹਾਂ
ਵੀ ਆਹ ਕੰਮ ਭਾਈ ਤੇਰੇ ਟਰੈਕਟਰ ਤੇ ਖੜਾ ਸੀ ਤੇ ਆਹ ਇਹਦਾ ਕੰਮ ਹੋ ਗਿਆ ਤੇ ਹੁਣ ਰੰਗ ਤੇ ਲੱਗ ਗਿਆ।
ਹਾਂ ਹਾਂ
ਤੇ ਇੰਜਨ ਫਿਰ ਉਹਨਾਂ ਦੇ ਬੰਦੇ ਆ ਕੇ ਚੈੱਕ ਕਰਕੇ ਗਏ।
ਵੀਰੇ, ਹਾਂ ਪਹਿਲਾਂ ਅਸੀਂ ਆਪ ਕਰਿਆ ਸੀਗਾ, ਉਸ ਤੋਂ ਬਾਅਦ ਉਹਨਾਂ ਨੂੰ ਕਹਿਤਾ ਵੀ ਤੁਸੀਂ ਆਪਦੀ ਤਸੱਲੀ ਕਰ ਜਾਓ।
ਠੀਕ ਹੈ, ਵੀ ਆਪਦੀ ਤਸੱਲੀ ਵਾਸਤੇ ਆਪਦਾ ਕੋਈ ਬੰਦਾ ਭੇਜੋ, ਉਹ ਤੋਂ ਬਾਅਦ ਚ ਅਸੀਂ ਪੇਂਟ ਜੋਬ ਕਰਨੀ ਆ ਸਟਾਰਟ।
ਹਾਂ ਫਿਰ ਉਹਨਾਂ ਨੇ ਆਪਦਾ ਹਾਂ ਹਾਂ ਬਾਈ, ਉਸ ਤੋਂ ਬਾਅਦ ਪੇਂਟ ਹੁੰਦੇ ਤੋਂ ਵੀ ਗੇੜਾ ਮਾਰਿਆ ਹੈਗਾ ਉਹਨਾਂ ਨੇ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਵੀਰੇ ਹੁਣ ਤਿਆਰ ਹੈਗਾ, ਬਸ ਸਾਰਾ ਭੇਜਣ ਲੱਗੇ ਅੱਜ।
ਤੇ ਬਾਕੀ ਵਰਕ ਜਿਹੜਾ ਪੇਂਟ ਆਪਾਂ ਕਰਦੇ ਆ ਕਿਹੜਾ ਕਰਿਆ ਵਾ ਤੇ?
ਇਹਦੇ ਵੀਰੇ ਪੇਂਟ ਹੈਗਾ ਟੂ ਕੇ।
ਠੀਕ ਹੈ, ਟੂਕੇ ਦਾ ਰੰਗ ਪੇਂਟ ਆ ਤੇ ਟਾਇਰ ਲੱਗਿਆ ਗੁੱਡੀਅਰ ਦੇ ਟਰੈਕਟਰ ਨੂੰ ਹਨਾ, ਟਾਇਰ ਵੀ ਜਮਾ ਨਵਾਂ ਹੀ ਲਾਤਾ ਫਿਰ ਚੌਕੜਾ ਜਮਾ।
ਹਾਂਜੀ, ਚੌਕੜਾ ਚਾਰਾਂ ਨਵਾਂ ਹੀ ਆ ਬਾਈ। ਹਾਂ, ਉਹਨੂੰ ਬੰਦ ਕਰੀ ਫੋਨ।
ਤੇ ਬਾਕੀ ਵੱਡੀ ਗੱਲ ਰਾਜੂ ਹੁੰਦੀ ਹੈ ਜਿਵੇਂ ਚੁਆਇਸ ਆ, ਫਿਰ ਜਿਵੇਂ ਪਾਵਰ ਸਟੀਅਰਿੰਗ ਦਾ ਹੁਣ ਟਾਈਮ ਚੱਲਦਾ, ਇਹ ਬੰਦਾ ਕਹਿੰਦਾ ਵੀ ਸਿੰਪਲ ਹੀ ਚਾਹੀਦਾ ਸਾਨੂੰ।
ਹਾਂ, ਇਹ ਬਾਈ ਕਹਿੰਦਾ ਸਿੰਪਲ ਹੀ ਆ, ਕਹਿੰਦਾ ਪੁਰਾਣੇ ਪਹਿਲਾਂ ਦੇ ਹੀ ਜੁੜੇ ਹੋਏ ਆ, ਕਹਿੰਦਾ ਫੋਰਡ ਨਾਲ ਆਪਾਂ ਪੁਰਾਣੇ ਹੀ ਰੱਖਣਾ, ਕਹਿੰਦਾ ਓਰੀਜਨਲ ਹੀ ਰੱਖਣਾ।
ਠੀਕ ਹੈ, ਇਹ ਫਿਰ ਜਿਵੇਂ ਨਿਸ਼ਾਨੀ ਵਾਲਾ ਕੰਮ ਹੋ ਗਿਆ ਹਨਾ।
ਹਾਂ ਹਾਂ ਵੀਰੇ,
ਬਾਈ ਨੇ ਕਹਿੰਦਾ ਕਿਰਾਇਆ ਸਿੰਪਲ ਤੇ ਕੰਮ ਆ ਜਿਹੜਾ ਉਹ ਇੱਥੋਂ ਦੇਖੋ ਮਿੱਤਰੋ, ਆਹ ਚੀਜ਼ ਤੇ ਸਫਾਈ ਦੇਖੋ ਪਹਿਲਾਂ ਤਾਂ ਪੇਂਟ ਦੀ, ਪੇਂਟ ਦੀ ਕਿਵੇਂ ਆਪਣੀ ਪੂਰਾ ਗਾਰੰਟੀ ਵਾਲਾ ਕੰਮ ਹੁੰਦਾ ਹੈ।
ਹਾਂ ਵੀਰੇ, ਟੂ ਕੇ ਦੀ ਪੰਜ ਸਾਲ ਦੀ ਪੂਰੀ ਆਪਣੀ ਬੁਨਿਆਦ ਹੈਗੀ ਇਹਦੀ ਪਿੰਡ ਦੀ।
ਠੀਕ ਹੈ, ਪੰਜ ਸਾਲ ਦੀ ਮਨਿਆਦ ਹੈਗੀ ਆ। ਤੇ ਮਗਰਾੜ ਵਗੈਰਾ ਦੇਖ ਸਕਦੇ ਹੋ, ਇਹ ਤਾਂ ਮਤਲਬ ਨਵੀਂ ਆ ਜਮਾ।
ਇਹ ਸਾਰੇ ਓਰੀਜਨਲ ਆ ਵੀਰੇ, ਈ ਮਾਰਕੇ ਦੇ ਮਗਰਾੜ ਆ, ਠੀਕ ਹੈ।
ਠੀਕ ਹੈ,
ਹਾਈ ਲੈਕਸ ਦੀ ਓਰੀਜਨਲ ਲਾਈਟ ਹੈ, ਠੀਕ ਹੈ।
ਠੀਕ ਹੈ, ਹਾਈਲੈਕਸ ਦੀ ਲਾਈਟ ਆ।
ਬਾਕੀ ਹਾਂ ਜਿਹੜਾ ਵੀ ਸਮਾਨ ਆ ਜਿਵੇਂ
ਤੇ ਜਿਵੇਂ ਕਹਦੀ ਆਹ ਦੇਖੋ ਮਿੱਤਰੋ ਇੱਧਰ ਜਮਾ ਓਰੀਜਨਲ ਮਗਰਾੜ ਆ। ਤੇ ਬਾਕੀ ਛਤਰੀ ਸੁਤਰੀ ਸਾਰਾ ਕੁਝ ਆਪਾਂ ਕਰਕੇ ਦਿੰਨੇ ਆ।
ਬਾਕੀ ਛਤਰੀ ਸੁਤਰੀ, ਹਾਂ ਸਾਰਾ ਵੀਰੇ ਇਧਰੋਂ।
ਤੇ ਸਭ ਤੋਂ ਵੱਡੀ ਗੱਲ ਬੰਦੇ ਦੀ ਚੁਆਇਸ ਹੁੰਦੀ ਆ, ਜਿਹੇ ਜੀ ਬੰਦਾ ਚਾਹੁੰਦਾ ਉਹੇ ਜਿਹਾ ਉਹਨੂੰ ਟਰੈਕਟਰ ਮਿਲ ਜਾਂਦਾ।
ਹਾਂਜੀ ਹਾਂ ਵੀਰੇ, ਬਾਕੀ ਆ ਸਾਰੇ ਮੰਨ ਲਓ ਜਿਵੇਂ ਫੋਰੈਸਟ ਵਗੈਰਾ, ਲਿੰਕ ਵਗੈਰਾ ਸਾਰਾ ਨਵਾਂ ਨਿਊ।
ਠੀਕ ਹੈ, ਜਿਵੇਂ ਕਹਦੀਏ ਬਾਈ ਰਾਜੂ ਨੇ ਇੱਧਰ ਮਿੱਤਰੋ ਫੋਰ ਛੱਤੀ ਸੌ ਦੀ ਕਿੱਲੀ ਕਿੱਲੀ ਨਵੀਂ ਪਾਈ ਪਈ ਆ ਇੱਧਰ, ਜਮਾ ਤਸੱਲੀ ਕਰਾਈ ਪਈ ਆ ਬਾਈ ਦੀ। ਆਹ ਦੇਖੋ ਕਿੱਲੀਆਂ ਕੁੱਲੀਆਂ ਸਾਰਾ A to Z ਕੰਮ ਹੋਇਆ ਵਾ। ਬਰੀਕੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਜਿਵੇਂ ਮਗਰਾੜ ਵਾਲੀਆਂ ਕਿੱਲੀਆਂ ਹੋ ਗਈਆਂ ਆ, ਬਾਹਰ ਦੀ ਪਤਾ ਲੱਗੂ, ਸਾਰਾ ਕੁਝ ਨਵਾਂ ਪਤਾ ਫਿਰ ਜਮਾ ਹਨਾ।
ਹਾਂ ਬਾਈ, ਸਾਰਾ ਨਵਾਂ ਬਾਈ।
ਜਿਵੇਂ ਕਹਿ ਦਈਏ ਟਰੈਕਟਰ ਜਿਵੇਂ ਏਜੰਸੀ ਚੋਂ ਬੇਸ਼ੱਕ ਨਾ ਮਿਲੇ ਤੇ ਰਾਜੂ ਵਰਗੇ ਜਮਾ ਨਵਾਂ ਬਣਾ ਕੇ ਦੇ ਜਾਂਦੇ ਆ।
ਬਾਕੀ ਬਾਈ ਜਿਹੋ ਜੀ ਗਾਹਕ ਦੀ ਡਿਮਾਂਡ ਆ ਨਾ, ਉਹ ਜਿਹਾ ਆਪਾਂ ਕੰਮ ਕਰ ਦਈਦਾ ਵੀਰੇ, ਠੀਕ ਆ।
ਠੀਕ ਹੈ, ਉਹੇ ਜਿਹਾ ਕੰਮ ਹੋ ਜਾਂਦਾ।
ਹਾਂ ਬਾਕੀ ਸਾਰੇ ਜਿਵੇਂ ਮੀਟਰ ਮੂਟਰ ਸਾਰੇ ਓਰੀਜਨਲ ਹੀ ਰੱਖੇ ਆ, ਠੀਕ ਹੈ ਜੀ।
ਠੀਕ ਹੈ, ਤੇ ਇੱਕ ਚੀਜ਼ ਹੋਰ ਰਾਜੂ, ਜਿਵੇਂ ਆਪਾਂ ਟਰੈਕਟਰ ਤਿਆਰ ਕਰਤਾ, ਵੱਡੀ ਕੰਪਲੇਂਟ ਜਿਹੜੀ ਬਾਹਰਲੇ ਵੀਰਾਂ ਦੀ ਆਉਂਦੀ ਆ, ਜਿਵੇਂ ਉਹਨਾਂ ਨੇ ਤਿਆਰ ਕਰਕੇ ਇੱਥੋਂ ਭੇਜਤਾ, ਅਗਲੇ ਕੋਲ ਪਹੁੰਚ ਗਿਆ, ਜਿਵੇਂ ਮਸ਼ੀਨਰੀ ਆ ਜਾਂ ਦੋ ਜਾਂ ਤਿੰਨ ਮਹੀਨਿਆਂ ਬਾਅਦ ਕੋਈ ਮਾੜਾ ਮੋਟਾ ਖਰਾਬੀ ਆਉਂਦੀ ਆ, ਵਿੱਚ ਬੰਦੇ ਅਸੀਂ ਦੇਖਿਆ ਵੀ ਅਗਲੇ ਨਾਲ ਖੜਦੇ ਨਹੀਂ ਉਦੋਂ ਬਾਅਦ ਦੇ ਵਿੱਚ, ਤੇ ਉਹ ਚੀਜ਼ ਦੀ ਕਿਵੇਂ ਆਪਾਂ ਐਂਡ ਤੱਕ ਜਿਵੇਂ ਮੰਨ ਲਓ ਕਿਸੇ ਪਾਰਟ ਦੀ ਲੋੜ ਪੈ ਗਈ ਬੰਦੇ ਨੂੰ ਉਧਰ, ਉਹ ਚੀਜ਼ਾਂ ਵੀ ਜਾਂਦੀਆਂ ਇਧਰੋਂ।
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰੇ, ਮੰਨ ਲਾ ਕਿਵੇਂ ਬਾਈ ਜਾਂਦਾ ਸਾਰਾ ਕੁਛ ਆ, ਦੇਖੋ ਨਾ ਚੱਲਦੀ ਮਸ਼ੀਨ ਸਾਰਾ ਕੁਝ ਕਈ ਵਾਰੀ ਹੋ ਵੀ ਜਾਂਦਾ ਹਨਾ।
ਠੀਕ ਹੈ, ਹਾਂ ਇਹੀ ਚੀਜ਼ ਆ।
ਬਾਕੀ ਇਹ ਹੁੰਦਾ ਕਦੋਂ ਆਪਣੇ ਨਾਲ ਮੂਹਰੋਂ ਗਾਹਕ ਜੁੜਿਆ ਵਾ, ਕਾਫੀ ਟਾਈਮ ਤੋਂ ਜੁੜਿਆ ਵਾ, ਠੀਕ ਹੈ ਨਾ, ਉਹਦੇ ਨਾਲ ਸੰਪਰਕ ਬਣ ਜਾਂਦਾ, ਫਿਰ ਆਪਾਂ ਨੂੰ ਚੀਜ਼ਾਂ ਭੇਜਣੀਆਂ ਵੀ ਪੈਂਦੀਆਂ ਵੀਰੇ।
ਠੀਕ ਹੈ,
ਚੱਲ ਉਨੀ ਕੀ ਹੁੰਦੀ ਆ, ਪਰ ਗਾਹਕ ਨਾਲ ਖੜੋ, ਠੀਕ ਆ, ਕੋਈ ਗੱਲ ਨਹੀਂ, ਜਿਹੜੀ ਚੀਜ਼ ਆ ਉਹਦਾ ਹੋਣਾ ਤਾਂ ਕੁਦਰਤ ਦੀ ਗੱਲ ਆ।
ਠੀਕ ਹੈ, ਜਿਵੇਂ ਆ ਹੁਣ ਟਰੈਕਟਰ ਵਗ ਗਿਆ America, ਜੇ ਜਾ ਕੇ ਵੀ ਮੰਨ ਕੇ ਚੱਲੋ ਮਹੀਨਾ ਜਾਂ ਦੋ ਮਹੀਨਿਆਂ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤਾਂ ਬਾਈ ਰਾਜੂ ਵਰਗੇ ਖੜੇ ਆ।
ਹਾਂ ਹਾਂ ਬਾਈ, ਹੁਣ ਐਡੀ ਦੂਰੋਂ ਬੈਠੇ ਨੇ।
ਇਹ ਇਹਨਾਂ ਦੀ ਵੱਡੀ ਗੱਲ ਆ ਮਿੱਤਰੋ ਸਭ ਤੋਂ। ਜਿਵੇਂ ਆਪਾਂ ਜ਼ਿਆਦਾਤਰ ਦੇਖਦੇ ਆ ਬੰਦੇ ਨੇ ਟਰੈਕਟਰ ਤਿਆਰ ਕਰਾ ਲਿਆ, ਸਿਆਪਾ ਜਿੱਧਰੋਂ ਗੇਰਾਂ ਕੰਟੇਨਰ ਚੜਾਤਾ, ਮੁੜ ਕੇ ਆਪਦਾ ਪਾਸਾ ਕਰਕੇ ਸੌਂਦਾ ਵੀ ਅਗਲੇ ਕੋਲ ਪਹੁੰਚੂ, ਕੋਈ ਚੱਕਰ ਨਹੀਂ।
ਹਾਂ ਹਾਂ ਨਹੀਂ ਬਾਈ, ਫਿਰ ਕੋਈ ਵੀਡੀਓ ਵੀ ਨਹੀਂ ਪਤਾ, ਹੁਣ ਆਪਾਂ ਖੜੇ ਆ, ਵੀਡੀਓ ਵੀ ਆਪਾਂ ਅਗਲੇ ਕੋਲੇ ਜਾਊਗੀ, ਠੀਕ ਹੈ ਨਾ, ਸਾਰੀ ਗੱਲਬਾਤ ਆਪਾਂ ਅੱਜ ਕਰਦੇ ਆ, ਉਹ ਗੱਲਾਂ ਵੀ ਹੈਗੀਆਂ ਰਿਕਾਰਡ ਬੰਦੇ ਕੋਲੇ।
ਠੀਕ ਹੈ, ਠੀਕ ਹੈ,
ਪਰ ਆਪਾਂ ਜਿਹੜਾ ਵੀ ਸਮਾਨ ਮੰਨ ਲਓ ਕੋਈ ਕੱਲ ਨੂੰ ਕੋਈ ਉਨੀ ਇੱਕੀ ਹੁੰਦੀ ਹੈ, ਠੀਕ ਆ, ਉਹਨਾਂ ਕੁ ਬੰਦਾ ਹੁਣ ਮੰਗਵਾ ਤਾਂ ਨਹੀਂ ਸਕਦਾ, ਜਾਂ ਉਹਨੂੰ ਖਰਚਾ ਜਾਂ ਕੋਰੀਅਰ ਵਗੈਰਾ ਕਰੀਦਾ ਬਾਈ।
ਠੀਕ ਹੈ, ਠੀਕ ਹੈ, ਵੀ ਉਹ ਚੀਜ਼ ਦਾ ਹੈਗਾ ਬਾਅਦ ਤੱਕ।
ਹਾਂ ਹਾਂ ਬਾਈ, ਹਾਂ ਬਾਕੀ ਜਿੰਨੇ ਕੁ ਟਾਈਮ ਦੀ ਆਪਾਂ ਉਹਨਾਂ ਨੂੰ ਕਿਹਾ ਹੁੰਦਾ, ਸਾਰੀ ਗੱਲਬਾਤ ਆਪਣੇ ਨਾਲ ਹੋਈ ਹੁੰਦੀ ਆ, ਉੱਥੋਂ ਤੱਕ ਸਹੀ ਚੱਲਾਂਗੇ ਵੀਰੇ।
ਸਾਰੀਆਂ ਸਾਰੀਆਂ ਕੰਪਲੇਂਟਾਂ ਦਾ ਹੱਲ ਹੈਗਾ। ਠੀਕ ਹੈ। ਵੀ ਬਾਕੀ ਜਿਵੇਂ ਬੰਦਾ ਕਹਿੰਦਾ ਉਵੇਂ ਉਵੇਂ ਨਾਲ ਨਾਲ ਫੋਟੋ ਬਕਾਇਦਾ ਅਪਡੇਟ ਟਰੈਕਟਰ ਦੀ ਗਈ ਵੀ ਹੈ।
ਹੂੰ ਬਾਕੀ ਇਹਦੇ ਵਿੱਚ ਕੋਈ ਚੀਜ਼ ਵੀ ਨਹੀਂ ਪੁਰਾਣੀ, ਕਿਵੇਂ ਅਲਟਰਨੇਟਰ ਹੋ ਗਿਆ, ਸੈਲਫ ਹੋ ਗਈ, ਰੇਡੀਏਟਰ ਹੋ ਗਿਆ, ਸਾਰਾ ਸਮਾਨ ਨਵਾਂ ਲਾਇਆ, ਮੋਬਿਲ ਵਗੈਰਾ, ਸੀਐਲ ਵਗੈਰਾ, ਕੋਈ ਵੀ ਚੀਜ਼ ਨਵੀਂ, ਸਾਰਾ ਨਵਾਂ ਗਾ ਇਹਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ। ਸੀ ਐਲ ਮਗਲੈਲ ਇੱਧਰ ਬਾਈ ਬਿੱਲਾ ਪਹੁੰਚ ਗਿਆ।
ਕੋਈ ਚੀਜ਼ ਨਹੀਂ ਆਏ ਨਹੀਂ ਹੋਊਗੀ ਵੀ ਵਿੱਚ ਅੰਦਰਲੇ ਪਾਸੇ ਵਿੱਚ ਕਾਲਸ ਹੋਊਗੀ।
ਠੀਕ ਹੈ। ਆਹ ਆਹ ਗੇਜ ਖਿੱਚ ਕੇ ਜਮਾਂ ਤਸੱਲੀ ਐ ਕਰਾਉਂਦੇ ਆ ਵੀ ਇੰਜਣ ਦਾ ਕੰਮ ਦੇ ਨਾਲ ਨਾਲ ਤੇਲ ਤੋਂ ਲਾ ਕੇ ਸਾਰਾ ਕੁਝ, ਰੇਡੀਏਟਰ ਵਗੈਰਾ ਨਵੇਂ ਆ।
ਆਹ ਗੇਅਰ ਗੂਰ ਦਾ ਚੈੱਕ ਕਰ ਲਓ, ਸਾਰਾ ਨਵਾਂ ਹੋਊਗਾ ਇਹਦੇ ਵਿੱਚ।
ਠੀਕ ਹੈ।
ਆ ਭੋਰਾ ਵੀ ਕਾਲਸ ਨਹੀਂ ਹੋਊਗੀ ਵਿੱਚ,
ਆਹ ਚੱਕੋ, ਕਾਲਸ ਜਮੀ ਨਹੀਂ ਆਉਂਦੀ। ਦੇਖੋ ਇੱਧਰ ਗੇਅਰ ਵਾਲਾ ਹੋ ਗਿਆ, ਇੰਜਣ ਵਾਲਾ ਤੇਲ ਹੋ ਗਿਆ, ਜਮਾ ਨਵਾਂ।
ਵਿੱਚ ਅੰਦਰਲੇ ਪਾਸੇ ਕਾਲਸ ਨਹੀਂ ਮਿਲੂਗੀ ਟਰੈਕਟਰ ਦੇ,
ਤੇ ਜਿਹੜਾ ਪਾਰਟ ਜਿਵੇਂ ਅਲਟਰਨੇਟਰ ਹੋ ਗਿਆ ਜਾਂ ਰੇਡੀਏਟਰ ਵਗੈਰਾ, ਏਅਰ ਕਲੀਨਰ ਹੋ ਗਿਆ, ਇਹ ਸਾਰੇ ਨਵੇਂ ਲੱਗੇ ਪਏ ਆ।
ਸਾਰਾ ਨਵਾਂ ਹੋਊਗਾ ਇਹ ਸਮਾਨ ਲੱਗਿਆ ਵਾ।
ਵੀ ਉਹੀ ਗੱਲ ਆ ਗਈ ਵੀ ਨਵਾਂ ਬਣਾਤਾ ਟਰੈਕਟਰ ਜਮਾ।
ਹਾਂ ਬਈ, ਲਾਇਆ ਹਿੱਸੇ ਮੂਹਰਲੇ ਕੰਮ
ਵੀਰੇ ਲਾਈਟਾਂ ਬੱਤੀਆਂ ਸਾਰੀਆਂ ਚਲਾ ਕੇ ਦਿਖਾ ਦੇ
ਠੀਕ ਹੈ।
ਦਾ ਸਾਰਾ, ਸਾਰੇ
ਸਟਾਰਟਿੰਗ।
ਤੇ ਆਹ ਹੁਣ ਲਾਈਟਾਂ,
ਜਿੰਨੇ ਬਾਹਰ ਪਈ ਆ, ਤਾਰ ਵਗੈਰਾ ਪਈ ਆ, ਸਾਰੀ ਨਵੀਂ ਆ, ਮਿੰਡਾ ਦੀ ਸੁੱਚ ਲੱਗੀ ਆ ਸਾਰੀ ਇਹਦੀ, ਨਵੀਂ ਬੈਟਰੀ ਆ,
ਠੀਕ ਹੈ। ਤੇ ਇਹਦੀ ਹੁਣ ਮਾੜਾ ਜੀ ਬਾਸ ਨਾ ਫਿਰ ਸਾਨੂੰ ਮੜੀ ਮਾਰ ਕੇ ਸੈਲਫ ਟਰੈਕਟਰ ਦੀ, ਜਿਵੇਂ ਕਹਦੀਏ ਫਕਾਰੇ ਨਾਲ ਇਹ ਜਾਣੇ ਜਾਂਦੇ ਆ। ਦੇਖੋ ਮਿੱਤਰੋ ਸਾਊਂਡ ਟਰੈਕਟਰ ਦਾ ਪਹਿਲਾਂ ਤਾਂ ਛੱਤੀ ਸੌ ਦਾ, ਤੇ ਜਿਵੇਂ ਆਹ ਲਾਈਟਾਂ ਬੱਤੀਆਂ ਸਾਰੀਆਂ ਵਰਕਿੰਗ ਚ ਜਮਾ ਓਕੇ ਗੱਲਬਾਤ ਆ।
ਸਾਰਾ ਓਕੇ ਆ ਬਾਈ।
ਠੀਕ ਹੈ।
ਉੱਥੇ ਇਹਦੀ ਇਹਦੇ ਸੁੱਚਾਂ
ਦੇਖੋ ਮਿੱਤਰੋ ਸਾਰਾ ਕੁਝ ਵਰਕਿੰਗ ਦੇ ਵਿੱਚ ਆ, ਜਿਵੇਂ ਕਹਦੀਏ ਕੇਰਾਂ ਹੱਥ ਫੇਰੀ ਬਾਈ ਬਿੱਲੇ ਦੀ ਸਾਰੀ ਹੋਈ ਵੀ ਇਹਦੇ ਤੇ। ਤੇ ਇਹ ਆ ਗਿਆ ਜੀ ਛੱਤੀ ਸੌ ਫੋੜ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਵੀਰ ਮੰਗਵਾ ਕੀ ਕੀ ਰਿਹਾ ਨਾਲ, ਜਿਵੇਂ ਇੱਕ ਆਹ ਰੂਟਾਵੇਟਰ ਹੋ ਗਿਆ।
ਇਹਦੇ ਵਿੱਚ ਇੱਕ ਰੂਟਾਵੀਟਰ ਆ, ਇੱਕ ਆ ਤਵੀਆਂ, ਹਲ ਤੇ ਕਰਾਗ ਆ ਬਾਈ।
ਠੀਕ ਹੈ,
ਇੱਕ ਇਹਨਾਂ ਦੇ ਸਕੰਜੇ ਆ ਬਣਾਉਣ ਵਾਲੇ, ਰੈਂਪ ਵਗੈਰਾ ਗਏ, ਉਹ ਆਪਾਂ ਤਿਆਰ ਕਰਵਾ ਕੇ ਦਿੱਤੇ ਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਵੀ ਤਿਆਰ ਕਰਵਾ ਕੇ ਦਿੱਤੇ ਆ।
ਹਾਂ ਹਾਂ ਬਾਈ,
ਜਿਵੇਂ ਹਲ ਹੋ ਗਏ, ਤਵੀਆਂ ਹੋ ਗਈਆਂ ਤੇ ਉਹ ਕਰਾ।
ਉਹ ਕਰਾਗ ਆ ਸੱਤ ਫੁੱਟਾਂ।
ਇਹ ਕਿਵੇਂ ਬਾਈ ਦਾ ਉਧਰ ਖੇਤੀ ਦਾ ਕੰਮ ਆ, ਕੀ ਕੰਮ ਆ?
ਉਹਨਾਂ ਦਾ ਕੋਈ ਫਾਰਮ ਫੂਰਮ ਆ ਬਾਈ ਉਧਰ, ਤੇ ਉਹ ਕਹਿੰਦਾ ਵੀ ਇੱਕ ਥਾਂ ਤੇ ਮੈਂ ਸਮਾਨ ਬਈ ਉਹ ਕਰਨਾ ਚੱਕਣਾਗਾ, ਵੀ ਇੱਕ ਥਾਂ ਤੇ ਤਿਆਰ ਕਰਵਾ ਦੇ।
ਠੀਕ ਹੈ, ਠੀਕ ਹੈ। ਇੱਕ ਥਾਂ ਤੋਂ ਹੀ ਸਮਾਨ ਜਿਵੇਂ ਕਹਦੀਏ ਇਹਨਾਂ ਨੇ ਕੰਟੇਨਰ ਰਾਜੂ ਵੀਰੇ ਵਰਗਿਆਂ ਨੇ ਭਰ ਦੇਣਾ, ਤੇ ਇਕੱਲੇ ਫੋੜ ਦੇ ਨਾਲ ਨਾਲ ਫਿਰ ਨਾੜ ਗੇਰਾ ਵੀ ਤਿਆਰ ਕਰਦੇ ਹੋ।
ਹਾਂ, ਉਨਾਹਠ ਗਿਆਰਾਂ ਵੀ ਹੁੰਦਾ ਬਾਈ ਤਿਆਰ, ਕੋਈ ਹੋਵੇ ਉਨਾਹਠ ਗਿਆਰਾਂ ਹੋਵੇ, ਮੈਸੀ ਹੋਵੇ, ਮਹਿੰਦਰਾ ਹੋਵੇ ਬਾਈ, ਸਾਰੇ ਹੁੰਦੇ।
ਠੀਕ ਹੈ। ਤੇ ਆਹ ਕਰਾ ਹੋ ਗਿਆ। ਠੀਕ ਹੈ। ਵੀ ਟਰੈਕਟਰ ਜਿਹੜਾ ਮਰਜ਼ੀ ਆ ਬੰਦੇ ਨੇ ਤਿਆਰ ਕਰਾਉਣਾ ਤਾਂ ਤਸੱਲੀ ਬਖਸ਼ ਕਰਾ ਸਕਦਾ।
ਹਾਂ ਹਾਂ, ਉਨਾਹਠ ਗਿਆਰਾਂ ਕਿਵੇਂ ਡੀ ਆਈ ਕਰਾਉਣਾਗਾ, ਹਾਊਸ ਪਾਵਰ ਵਧਾਉਣੀ ਆ, ਤੇਲ ਬ੍ਰੇਕਾਂ ਕਰਾਉਣੀਆਂ, ਸਾਰਾ ਹੀ ਹੋ ਜਾਂਦਾ ਬਾਈ।
ਠੀਕ ਹੈ, ਠੀਕ ਹੈ,
ਇਹ ਚ ਫੋਰਡ ਚ ਵੀ ਪਾਵਰ ਕਰਾਉਣਾ।
ਬਾਕੀ ਵੀਰੇ ਹੁਣ ਟਰੈਕਟਰ ਹੋ ਗਏ ਵਿਹਲੇ ਬੀਜ ਬਿਜਾਈ ਤੋਂ, ਜੇ ਕਿਸੇ ਨੇ ਪੇਂਟ ਕੋਈ ਚੀਜ਼ ਕੋਈ ਕੋਈ ਵੀ ਕੰਮ ਪੇਂਟ ਜੋਬ ਦਾ ਕਰਾਉਣਾ ਜਾਂ ਰਿਪੇਅਰ ਜੋਬ ਦਾ, ਸਾਰਾ ਕੰਮ ਕਰਾਂਗੇ।
ਠੀਕ ਹੈ। ਤੇ ਜਿਵੇਂ ਹੁਣ ਆਹ ਕਰਾਹ ਦੇ ਕੋਲ ਆਪਾਂ ਆ ਗਏ, ਤਾਂ ਹੁਣ ਬਿੱਲਾ ਜਿਵੇਂ ਕਹਦੀ ਇੱਥੇ ਮਿੱਟੀ ਚ, ਉਦੋਂ ਬਾਅਦ ਨੇ ਬਰਫੀ ਖਿੱਚਣੀ ਆ ਹਨਾ ਜਾ ਕੇ।
ਦੇਖੋ ਉਹ ਅਗਲਾ ਕੁਛ ਕਰੇ ਬਾਈ।
ਠੀਕ ਹੈ। ਤੇ ਇੱਕ ਚੀਜ਼ ਹੋਰ ਆ ਬਿੱਲੇ, ਵੱਡਾ ਸਵਾਲ, ਜਿਵੇਂ ਟਰੈਕਟਰ ਤੁਸੀਂ ਆ ਕੰਪਲੀਟ ਤਿਆਰ ਕਰਿਆ, ਵਿੱਚ ਵੀਰ ਆਪਾਂ ਦੇਖਦੇ ਆ ਜਿਵੇਂ ਕਿਸੇ ਵੀਰ ਨੇ ਇਕੱਲੇ ਪੈਰਦਾਨ ਲਵਾਉਣੇ ਆ ਜਾਂ ਜਿਵੇਂ ਬ੍ਰੇਕ ਇਕੱਲੇ ਬ੍ਰੇਕਾਂ ਦਾ ਕੰਮ ਕਰਾਉਣਾ ਸੋਤੋਂ, ਉਹ ਸਿੰਗਲ ਕੰਮ ਆਪਾਂ ਕਰ ਦਿੰਨੇ ਆ।
ਹਾਂ ਬਾਈ, ਹਾਂ ਹਾਂ ਬਾਈ, ਹਾਂ ਬ੍ਰੇਕਾਂ ਦਾ ਪੈਰਦਾਨ ਕਿਵੇਂ ਉੱਚੇ ਚਕਾਉਣੇ ਆ ਕਿਸੇ ਨੇ ਬਾਈ, ਉਹ ਸਾਰਾ ਉਹ ਵੀ ਹੋ ਜਾਣਗੇ।
ਠੀਕ ਹੈ,
ਉਨਾਹਠ ਗਿਆਰਾਂ ਦਾ ਕਰਾ ਲੇ, ਭਲਾਂ ਦੀ ਫੋਰਡ ਦਾ ਕਰਾ ਲੇ, ਠੀਕ ਆ।
ਠੀਕ ਹੈ,
ਕਿਵੇਂ ਡਿਸਕ ਬ੍ਰੇਕ ਕਰਾਉਣੇ ਆ ਫੋਰਡ ਨੂੰ ਜਾਂ ਉਨਾਹਠ ਗਿਆਰਾਂ ਨੂੰ ਤੇਲ ਬ੍ਰੇਕ ਕਰਾਉਣੇ ਆ, ਉਹ ਵੀ ਹੋ ਜਾਣਗੇ।
ਠੀਕ ਹੈ। ਵੀ ਕੱਲਾ ਕੰਮ ਵੀ ਹੁੰਦਾ, ਇਹ ਨਹੀਂ ਹੈਗਾ ਵੀ ਯਾਰ ਤੁਸੀਂ ਟਰੈਕਟਰ ਦੇ ਕੇ ਤਾਂ ਅਸੀਂ ਪੂਰੇ ਹੀ ਤਿਆਰ ਕਰਾਂਗੇ, ਚਾਹੇ
ਹਾਂ
ਹੁਣ ਖੜਿਆ ਬਾਈ, ਹੋਈ ਜਾਂਦੇ ਆ ਵੀਰੇ, ਉਹਨੇ ਵੀ ਆਪਣੇ ਵੈਨਕੂਵਰ ਜਾਣਾ ਹੈਗਾ, ਉਹਦੇ ਪਾਵਰ ਸਟੀਅਰਿੰਗ ਹੋਈ ਜਾਂਦਾ, ਪੈਰਦਾਨ ਲਾਈ ਜਾਂਦੇ ਆ ਵੀਰੇ ਫੋਰ ਛੱਤੀ ਸੌ ਨੂੰ।
ਬੰਦੇ ਨੇ ਕੋਈ ਕੱਲੀ ਚੀਜ਼ ਲਵਾਉਣੀ ਉਹ ਵੀ ਆਜੂ। ਠੀਕ ਹੈ, ਠੀਕ ਹੈ।
ਵੀ ਜਿੰਨੀ ਕ ਬੰਦੇ ਦੀ ਜਿੰਨਾ ਕੰਮ ਕਰਾਉਣਾ ਓਨਾ ਹੋ ਜੂਗੀ, ਪੱਕਾ ਨਹੀਂ ਹੈਗਾ।
ਹਾਂ ਬਾਈ, ਨਾ ਨਾ ਕਿਹੇ ਜੀ ਯਾਰ ਮੰਨ ਲਾ ਬੰਦੇ ਦੀ ਡਿਮਾਂਡ ਆ, ਹੂੰ ਕਿਹੇ ਜੀ ਬੰਦੇ ਦੀ ਡਿਮਾਂਡ ਆ ਬਾਈ, ਉਹੇ ਜਿਹਾ ਤਿਆਰ ਹੁੰਦਾ।
ਚਾਹੇ ਬੰਦਾ ਵੀਰ ਰਾਜੂ ਵਰਗਿਆਂ ਤੋਂ ਲਾਈਟ ਕੱਲੀ ਲਵਾ ਕੇ ਲੈ ਜੇ। ਠੀਕ ਹੈ,
ਹੁਣ ਇਹਨੇ ਬੰਦੇ ਨੇ ਜਮਾਂ ਓਰੀਜਨਲ ਲੁੱਕ ਜੀ ਤਿਆਰ ਕਰਾਇਆ, ਕੱਲਾ ਬੰਪਰ ਮੰਨ ਲਓ ਆਪਾਂ ਆਪ ਬਣਵਾ ਕੇ ਲਵਾ ਕੇ ਦਿੱਤਾ ਬੰਦੇ ਨੂੰ, ਇਹ ਆਪਣੇ ਕਹਿਣ ਤੇ ਲਵਾਇਆ ਬੰਪਰਾਂ ਦਾ।
ਠੀਕ ਹੈ, ਠੀਕ ਹੈ। ਇਹਦਾ ਫਿਰ ਗੱਲ ਯਾਰ ਉਹ ਆ ਜਾਂਦੀ ਹੈ ਵੀ ਜਿਵੇਂ ਬੰਦੇ ਦੀ ਚੁਆਇਸ ਆ, ਜਿਵੇਂ ਹੁਣ ਪਾਵਰ ਸਟੀਅਰਿੰਗ ਉਹਨੂੰ ਸਿੰਪਲ ਚਾਹੀਦਾ ਤਾਂ ਸਿੰਪਲ ਮਿਲ ਗਿਆ।
ਹਾਂ, ਸੈਂਪਲ ਮਿਲ ਗਿਆ।
ਆਪਾਂ ਸੈਂਪਲ ਹਿੱਸੇ ਦੀ ਘੋੜਾ ਬੈਂਪਰ ਬਣਾ ਕੇ ਲਾਇਆ ਇਹਦੇ।
ਠੀਕ ਹੈ, ਸਿੰਪਲ ਹਿੱਸੇ ਦੇ ਘੋੜਾ ਬੰਪਰ ਬਣ ਕੇ ਲੱਗਿਆ ਵਾ ਦੇਖੋ।
ਆ ਬੰਪਰ ਦੀ ਫਿਟਿੰਗ ਦੇਖ ਲਾ ਤੁਸੀਂ, ਕੋਈ ਇਹਦੇ ਵਿੱਚ ਐ ਨਹੀਂ ਕੋਈ ਪੇਂਟ ਦੇ ਵਿੱਚ ਆਪਣੇ ਮਸਾਲਾ ਹੋਊਗਾ, ਪਲੇਨ ਆ
ਠੀਕ ਹੈ,
ਸਾਰੀ ਲਾਈਟ ਲੂਟ ਜਾਏ।
ਜਮਾਂ ਕੋਈ।
ਠੀਕ ਹੈ।
ਹੂੰ
ਪੇਂਟ ਪੂੰਟ ਜਮਾ ਤਸੱਲੀ ਆ ਪੇਂਟ ਦੀ। ਤੇ ਦੱਬ ਕੇ ਮਿੱਤਰੋ ਵੀਡੀਓ ਨੂੰ ਸ਼ੇਅਰ ਵਾਲਾ ਬਟਨ ਦੱਬ ਦਿਓ।
ਹਾਂ ਬਾਈ,
ਤੇ ਜਿਵੇਂ ਹੁਣ ਕੰਟੇਨਰ ਦੇ ਵਿੱਚ ਇਹ ਹੋ ਗਿਆ ਲੋਡ, ਕਿੰਨੇ ਟਾਈਮ ਦੇ ਵਿੱਚ ਪਹੁੰਚ ਜੂ ਉੱਥੋਂ ਤੱਕ?
ਇਹ ਬਾਈ ਚਾਲੀ ਪੰਤਾਲੀ ਦਿਨ ਲੱਗ ਹੀ ਜਾਂਦੇ ਆ ਬਾਈ ਇਹਨੂੰ ਜਾਣ।
ਠੀਕ ਹੈ, ਚਾਲੀ ਤੋਂ ਪੰਤਾਲੀ ਦਿਨ।
ਆਹ ਜਿਹੜਾ ਸਾਰਾ ਵੀ ਸਮਾਨ ਆ ਇਹਦਾ ਆਪਾਂ ਨਿਕਲ ਕਰਕੇ ਲਾਇਆ।
ਠੀਕ ਹੈ, ਆਹ ਨਿਕਲ ਹੋਇਆ ਵਾ।
ਹਾਂ ਹਾਂ ਬਈ,
ਦੇਖੋ ਮਿੱਤਰੋ ਕਿੰਨੀ ਘੈਂਟ ਗੱਲਬਾਤ ਬਣਾਤੀ ਰਾਜੂ ਵਰਗੇ ਨੇ।
ਸੈਲਫ ਇਹਦੇ ਬੈਟਰੀ ਸਾਰਾ ਨਵਾਂ ਸਮਾਨ
ਸੈਲਫ ਗੇਅਰ ਵਾਲੀ।
ਠੀਕ ਹੈ, ਸੈਲਫ ਵੀ ਨਵੀਂ ਆ।
ਲੱਗਿਆ। ਹੂੰ
ਤੇ ਜਿਵੇਂ ਕਹਿੰਦੇ ਨਿੱਕੇ ਨਿੱਕੇ ਪੁਰਜੇ ਸੀਗੇ ਤਾਂ ਸਾਰੇ ਨਵੇਂ ਆ ਹਨਾ।
ਹਾਂ ਹਾਂ ਬਾਈ,
ਇੱਧਰ ਨਿਕਲ ਵੱਜਿਆ ਵਾ।
ਬਾਕੀ ਆਪਾਂ ਤਾਂ ਅਗਲੇ ਨੂੰ ਇਹ ਗੱਲ ਕਰਨੀ ਆ, ਪਹਿਲਾਂ ਆ ਕੇ ਕੰਮ ਦੇਖੋ ਬਾਈ, ਠੀਕ ਆ, ਆਪਦੀ ਪੂਰੀ ਉਹ ਕਰਕੇ ਫੇਰ ਕਰ ਲਓ।
ਠੀਕ ਹੈ, ਤੇ ਵਰਕ ਦਾ ਤਾਂ ਜਿਵੇਂ ਯਾਰ ਇੱਥੋਂ ਹੀ ਪਤਾ ਲੱਗ ਜਾਂਦਾ। ਦੇਖੋ ਇੰਟਾਂ ਦੀਆਂ ਰਬੜਾਂ ਰੂਬੜਾਂ ਕੱਲੀ ਕੱਲੀ ਚੀਜ਼ ਜਿਵੇਂ ਜਮਾ ਨਵੀਂ ਲੱਗੀ ਵੀ ਆ।
ਆਹ ਸਾਰੇ ਨਟ ਵੀ ਜਰਾ ਚਲਾਉਣ ਲਾਏ ਆ, ਬਾਕੀ ਮਾੜਾ ਚਲਾ ਕੇ
ਸੀ ਐਲ ਤੁਹਾਨੂੰ ਚੈੱਕ ਕਰਾਤਾ। ਠੀਕ ਹੈ,
ਬਾਕੀ ਬਾਈ ਰੇਟ ਦੇ ਹਿਸਾਬ ਨਾਲ ਚੀਜ਼ ਮਿਲਣੀ ਆ
ਦੇਖ ਲਾ,
ਠੀਕ ਹੈ, ਸਹੀ ਗੱਲ।
ਹਨਾ, ਵਿੱਚ ਹੁਣ ਅਗਲਾ ਕਹਿੰਦਾ ਮੈਂ ਇੰਨੇ ਰੁਪਈਏ ਲਾਉਣੇ ਆ, ਫਿਰ ਉਹੇ ਹਿਸਾਬ ਨਾਲ ਚੀਜ਼ ਮਿਲਦੀ ਆ।
ਠੀਕ ਹੈ, ਉਹ ਜਿਹੇ ਹਿਸਾਬ ਨਾਲ ਚੀਜ਼ ਮਿਲ ਜਾਂਦੀ ਆ।
ਮਾੜਾ ਚਲਾ ਕੇ
ਹਾਂ,
ਤੇ ਗੱਲਬਾਤ ਮਿੱਤਰੋ ਟਰੈਕਟਰ ਦੀ ਹੈਗੀ ਆ ਓਕੇ। ਤੇ ਇਧਰ ਹੁਣ ਬਿੱਲਾ ਗੇਅਰ ਮਾਰ ਕੇ ਕਰੀ ਚਲਾ ਕੇ ਦਿਖਾ ਦੇ। ਤੇ ਆਹ ਸੰਦ ਸੇੜਾ ਬਾਰੇ ਤਾਂ ਹੁਣ ਬਾਹਲੀ ਜਾਣਕਾਰੀ ਤੁਹਾਨੂੰ ਦੇਣ ਦੀ ਲੋੜ ਹੀ ਨਹੀਂ, ਇਹ ਤਾਂ ਆਮ ਹੀ ਆ ਆਪਣੇ ਹਨਾ। ਮੇਨ ਚੀਜ਼ ਹੁੰਦੀ ਆ ਵੀ ਇਹਦੇ ਵਿੱਚ ਕੀ ਪਤਾ। ਦੇਖੋ ਇਧਰ ਇਹ ਫਿਰਦਾ ਮਿੱਤਰੋ ਫੋੜ ਫਕਾਰੇ ਮਾਰਦਾ।
ਇਹ ਵੀ ਪ੍ਰੈਸ਼ਰ ਵਾਂਗੂ ਹੀ ਮੁੜਦਾ।
ਤੇ ਬਾਕੀ ਜਿੰਨਾ ਕ ਜਿੰਨੀਆਂ ਚੀਜ਼ਾਂ ਲੱਗੀਆਂ ਮੈਂ ਮਿੱਤਰੋ ਸਾਰੀਆਂ ਦੇਖੋ ਪਾਰਕਿੰਗ ਦੇ ਵਿੱਚ, ਹੈਡਲਾਈਟਾਂ ਤੋਂ ਹੋ ਕੇ ਡਿੱਪਰ ਡੁੱਪਰ ਸਾਰਾ ਕੁਝ ਚੱਲਦਾ ਜਮਾ ਓਕੇ ਆ ਟਰੈਕਟਰ। ਦੇਖੋ ਕੀ ਸੋਹਣਾ ਲੱਗਦਾ। ਤੇ ਆ ਜੀ ਫੋਰ ਛੱਤੀ ਸੌ, ਇਹਨੇ ਜਾਣਾ America. ਤੇ ਜਿਵੇਂ ਹੁਣ ਤੁਹਾਡੇ ਕੋਲ ਬੰਦਾ ਆ ਗਿਆ, ਜਿਵੇਂ ਸ਼ਿਪਿੰਗ ਦਾ ਹੈਗਾ, ਬੰਦੇ ਨੇ ਬਾਹਰੋਂ ਟਰੈਕਟਰ ਬਾਹਰ ਮੰਗਾਉਣਾ, ਇਹਨੂੰ ਇੱਕ ਵਾਰੀ ਬੰਦ ਹੀ ਕਰ ਲਾ ਬਿੱਲਿਆ, ਜਿਵੇਂ ਆਵਾਜ਼ ਕਈ ਵਾਰੀ ਦਿੱਕਤ ਆ ਜਾਂਦੀ ਆ।
ਹਾਂ ਬਾਈ, ਹਾਂ
ਜਿਵੇਂ ਹੁਣ ਬਾਹਰ ਬੰਦੇ ਨੇ ਟਰੈਕਟਰ ਭੇਜਣਾ, ਵਿੱਚ ਬੰਦੇ ਅਗਲਾ ਤਿਆਰ ਆ, ਆਪਾਂ ਸਾਰਾ ਕੁਝ ਵਿੱਚ ਹੀ ਕਰਵਾ ਦਿੰਦੇ ਆ ਰਾਜੂ।
ਹਾਂ, ਵਿੱਚ ਹੀ ਕਰਵਾ ਦਿੰਦੇ ਆ, ਬਾਈ ਵਰਗੇ ਹੈਗੇ ਆ ਬਾਈ, ਇਹਨਾਂ ਨਾਲ ਗੱਲ ਕਰਾ ਦਿੰਦੇ ਆ ਬਾਈ ਸੀਪਿੰਗ ਵਾਲਾ।
ਠੀਕ ਹੈ, ਠੀਕ ਹੈ, ਸਹੀ ਗੱਲ ਜੀ। ਠੀਕ ਹੈ, ਇਹ ਵੀ ਰਿਸੀਵਿੰਗ ਵਾਲਾ ਤੇ ਸਾਰਾ ਕੁਝ ਮਤਲਬ ਤੁਹਾਡੇ ਕੋਲ ਇੱਕ ਵਾਰੀ ਬੰਦਾ ਟਰੈਕਟਰ ਤਿਆਰ ਕਰਾਉਣ ਵਾਲਾ ਆ ਗਿਆ ਤਾਂ ਸਾਰਾ ਕੁਝ ਹੋ ਜਾਊਗਾ ਹੱਲ, ਇੱਕ ਜਗ੍ਹਾ ਦੇ ਉੱਤੇ ਬੰਦੇ ਦੇ ਸਾਰੇ ਹੱਲ ਹੈਗੇ ਆ।
ਹਾਂ ਬਾਈ।
ਹਾਂਜੀ ਹਾਂ।
ਠੀਕ ਹੈ, ਤੇ ਮਿੱਤਰੋ ਆ ਹੈਗਾ ਫੋਰ ਛੱਤੀ ਸੌ ਬਾਈ ਰਾਜੂ ਵਰਗੇ ਨੇ ਕਰਿਆ ਤਿਆਰ। ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।